ਕੇ ਆਏ ਨਾ, ਮੈਂ ਕਹਿੰਦਾ ਪੂਰਾ ਪੰਜਾਬ ਘੁੰਮ ਲਿਓ, ਪੂਰਾ ਪੰਜਾਬ ਘੁੰਮ ਲਿਓ, ਇਹ ਚੀਜ਼ਾਂ ਨਹੀਂ ਮਿਲਣੀਆਂ ਦੇਖਣ ਨੂੰ।
ਹਾਂਜੀ, ਪੰਜਾਬ ਪੂਰਾ ਘੁੰਮ ਲਓ। boutique ਵਾਲੇ।
ਮੈਂ ਕਹਿੰਦਾ ਚੰਡੀਗੜ੍ਹ ਜਾਵੜੀ, ਪਟਿਆਲੇ ਜਾਵੜੀ, ਲੁਧਿਆਣੇ ਮਾਲ ਜੀ, boutique ਦਾ ਕੰਮ ਤਾਂ ਬਠਿੰਡੇ ਲਵਾਂਗੇ ਜੀ,
ਅੱਛਾ, boutique ਦੇ ਕੰਮ ਇੱਥੇ ਬਠਿੰਡੇ ਲਵਾਂਗੇ, ਚੰਡੀਗੜ੍ਹ ਜਾਣ ਦੀ ਲੋੜ ਨਹੀਂ।
ਬਠਿੰਡੇ ਲਵਾਂਗੇ, ਉਹ ਵੀ ਗੋਠੀ ਵਾਲੇ ਦੇ। ਕੋਈ ਲੋੜ ਨਹੀਂ ਚੰਡੀਗੜ੍ਹ ਜਾਣ ਦੀ, ਕੋਈ ਲੋੜ ਨਹੀਂ ਪਟਿਆਲੇ ਜਾਣ ਦੀ, ਕਿੱਥੇ ਵੀ ਜਾਣ ਦੀ ਲੋੜ ਨਹੀਂ। ਬਿਲਕੁਲ ਹਟ ਕੇ, ਬਿਲਕੁਲ ਨਵੀਂ ਚੀਜ਼, boutique ਸਟਾਈਲ ਭਾਜੀ। ਆਹ ਦੇਖੋ ਭਾਜੀ, ਆਹ ਹਾਏ ਹਾਏ, ਕੀ ਬਾਤ ਹੈ ਵੀਰੇ, ਇਹ ਕੰਮ ਦੇਖ ਮੇਰਾ।
ਇਹ boutique ਸਟਾਈਲ ਹੈ।
ਇਹ boutique ਸਟਾਈਲ ਭਾਜੀ, ਮੈਂ ਤਾਂ ਹੀ ਆਖਿਆ ਭਾਜੀ ਕਿੱਥੇ ਜਾਣ ਦੀ ਲੋੜ ਨਹੀਂ।
ਕਿਆ ਬਾਤ ਹੈ ਪ੍ਰਦੀਪ ਜੀ, ਵਾਕਈ boutique ਸਟਾਈਲ ਹੈ। ਆਹ ਗਲੇ ਤੇ ਕੰਮ ਹੈ।
ਹਾਂਜੀ ਭਾਜੀ,
ਤੇ ਆ ਲਓ ਪ੍ਰਦੀਪ ਜੀ, ਫੋਟੋ ਵਾਲੇ ਡਿਜ਼ਾਈਨ,
ਵਾਹ ਜੀ ਵਾਹ, ਕੀ ਬਾਤ ਹੈ, ਚੈੱਕ ਕਰ ਲੈ ਮੇਰੀ ਭੈਣ,
ਫੋਟੋ ਵਾਲੇ ਡਿਜ਼ਾਈਨ ਹੈ। ਚੰਡੀਗੜ੍ਹ ਜਾਣ ਦੀ ਲੋੜ ਨਹੀਂ, boutique ਤੇ ਕਿਤੇ ਜਾਣ ਦੀ ਲੋੜ ਨਹੀਂ।
ਕਿੱਥੇ ਜਾਣ ਦੀ ਲੋੜ ਨਹੀਂ ਬਾਈ ਜੀ। ਜਿਹੜਾ ਕੰਮ ਕੀਤਾ ਨਾ ਆਪਾਂ ਦਬਕੇ ਦਾ,
ਦਬਕੇ ਦਾ, ਹੈਂਡ ਦਾ, ਗਜਬ।
ਗਜਬ ਹੈ ਭਾਜੀ, ਗਜਬ ਕੰਮ ਹੈ।
ਆ
ਆਹ ਕੀ ਬਾਤ ਹੈ ਯਾਰ, ਕੀ ਬਾਤ ਹੈ, ਕਿੱਦਾਂ ਪਹੁੰਚੋ।
ਇਹ ਹੈ ਪਹੁੰਚੋ ਪਹੁੰਚੋ।
ਇਹ ਭਾਈ ਜੀ ਸਲਵਾਰ ਸੂਟ ਚੰਡੀਗੜ੍ਹ ਸਟਾਈਲ ਹੈ, ਤੁਹਾਨੂੰ ਕਿੱਥੇ ਜਾਣ ਦੀ ਲੋੜ ਨਹੀਂ। ਇਹ ਸਪੈਸ਼ਲ ਕੁੜੀਆਂ ਵਾਸਤੇ ਲੈ ਕੇ, ਗਰਲਿਸ਼ ਲੁੱਕ, ਗਰਲਿਸ਼ ਲੁੱਕ ਲੈ ਕੇ ਆਏ ਭਾਜੀ। ਆਹ ਦੁਪੱਟਾ ਭਾਜੀ, ਹਾਂਜੀ,
ਆਹ ਦੁਪੱਟਾ ਲਓ ਜੀ, ਫੋਟੋ ਵਾਲੇ ਡਿਜ਼ਾਈਨ ਆ ਗਏ, boutique ਸਟਾਈਲ, boutique ਸਟਾਈਲ ਆ ਗਏ।
ਅੱਲੇ ਭਾ ਇੱਧਰ ਵੇਖ, ਇੱਧਰ ਵੇਖ ਮੇਰੇ ਵੀਰ, ਫੜ ਇਹਨੂੰ।
ਬਿਲਕੁਲ ਬਿਲਕੁਲ, ਚੀਜ਼ਾਂ ਨਵੀਆਂ, ਬੇਸ ਨਵੇਂ, ਕਿਆ ਬਾਤ ਹੈ, ਵਾਹ ਜੀ ਵਾਹ, ਬੇਸ ਨਵੇਂ, ਡਿਜ਼ਾਈਨਿੰਗ ਨਵੀਂ, ਹਟ ਕੇ ਕੁਝ ਡਿਫਰੈਂਟ।
ਮੈਂ ਕਹਿੰਦਾ ਬਿਲਕੁਲ ਹਟ ਕੇ ਭਾਜੀ,
ਆ ਲਓ ਜੀ boutique ਸਟਾਈਲ,
ਭਾਜੀ ਕਿੱਥੇ ਜਾਣ ਦੀ ਲੋੜ ਨਹੀਂ, ਪਹੁੰਚੋ ਦੇ ਵਰਗ ਭਾਜੀ।
ਪਹੁੰਚੋ। ਆ ਦਿਖਾਓ ਜੀ ਫੋਟੋ, ਕਿਆ ਬਾਤ ਹੈ।
ਆਏ ਕੀ ਬਾਤ ਹੈ ਭਾਈ ਜੀ, ਕਿਆ ਅੱਧੇ ਰੇਟ ਹੈ ਭਾਜੀ, ਅੱਧੇ।
ਰੇਟ ਅੱਧੇ, ਰੇਟ ਵੀ ਅੱਧੇ ਆਪਣੇ, ਕਿਆ ਬਾਤ ਹੈ। ਇਹ ਆਏ ਆ boutique ਸਟਾਈਲ,
ਮੈਂ ਕਹਿੰਦਾ ਕਿੱਥੇ ਜਾਣ ਦੀ ਲੋੜ ਨਹੀਂ ਭਾਜੀ। ਇੱਧਰ ਦੇਖੋ, ਗਰਲਿਸ਼, ਸਰਦਾਰੀ, ਕੁੜੀਆਂ ਵਾਲੀ, ਫੈਂਸੀ, ਚੰਡੀਗੜ੍ਹ ਸਟਾਈਲ।
ਕਿਆ ਬਾਤ। ਹਾਂਜੀ, ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ।
ਨਾ ਜੀ ਨਾ, ਬਠਿੰਡੇ ਆ ਜਾਓ, ਬਠਿੰਡੇ।
ਲਓ ਜੀ boutique ਸਟਾਈਲ ਗੋਠੀ ਵਾਲੇ ਦੇ ਰਹੇ ਆ boutique ਸਟਾਈਲ ਦੇ, ਉਹ ਵੀ ਰੇਟ ਅੱਧੇ ਅੱਧੇ ਰੇਟਾਂ ਤੇ boutique ਸਟਾਈਲ।
ਕਿਆ ਬਾਤ ਹੈ ਵੀਰੇ, ਕਿਆ ਬਾਤ ਹੈ, ਕਿਆ ਬਾਤ ਹੈ ਵੀਰੇ।
ਫੋਟੋ ਵਾਲੇ ਫੋਟੋ ਵਾਲੇ ਡਿਜ਼ਾਈਨ ਦੇਖੋ, ਫੋਟੋਆਂ ਤੇ ਵਰਕ ਆਏਗਾ ਤੇ ਫੋਟੋ ਵਾਲੇ ਡਿਜ਼ਾਈਨ ਆਣਗੇ, ਰੇਟ ਆਣਗੇ ਅੱਧੇ। ਬਹੁਤ ਸੋਹਣੇ ਡਿਜ਼ਾਈਨ ਆਏ।
ਇੱਕ ਗੱਲ ਨੋਟ ਕੀਤੀ ਭਾਈ, ਇੱਕ ਗੱਲ ਨੋਟ ਕੀਤੀ ਤੁਸੀਂ,
ਹਾਂਜੀ ਹਾਂਜੀ ਹਾਂਜੀ
ਹਾਂਜੀ ਭਾਜੀ,
ਜੋ ਫੋਟੋ ਤੇ ਬਣਿਆ ਸੇਮ ਸੂਟ।
ਹਾਂਜੀ, ਸੇਮ ਉਹੀ ਹੈ, ਬਿਲਕੁਲ ਬਿਲਕੁਲ। ਦੇਖੋ ਸਹੀ ਗੱਲ
ਸ਼ਰਾਰਾ ਬਣਾ ਲਓ, ਪਲਾਜੋ ਬਣਾ ਲਓ, ਪਲਾਜੋ ਬਣਾ ਲਓ, ਗਰਾਰਾ ਬਣਾ ਲਓ। ਪੀਲੂ ਚੀਜ਼ਾਂ ਨਵੀਆਂ ਲੈਣੀਆਂ ਤੇ ਬਿਲਕੁਲ ਹਟ ਕੇ ਲੈਣੀ ਹੈ। ਜੇ ਬਿਲਕੁਲ ਹਟ ਕੇ ਲੈਣੀ ਹੈ, ਤੁਹਾਨੂੰ ਗੋਠੀ ਵਾਲੇ ਦੇ ਆਉਣਾ ਪਊਗਾ,
ਆਣਾ, ਰੇਟ ਅੱਧੇ ਲੈਣੇ ਆ,
ਆ ਦੇਖੋ ਜੀ ਨੈਕਸਟ ਦੇਖੋ, ਆ ਦੇਖੋ ਡਿਫਰੈਂਟ ਹੈ ਜੀ।
ਗੋਠੀ ਵਾਲੇ ਦੇ ਆਉਣਾ ਪਊ ਭਾਜੀ। ਆਹ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਵੀਰੇ, ਕਿਆ ਬਾਤ ਹੈ।
ਕੁਛ ਡਿਫਰੈਂਟ। ਵਾਕਈ ਭਾਜੀ ਚੰਡੀਗੜ੍ਹ ਇੱਥੇ ਲਿਆਂਦਾ ਤੁਸੀਂ।
ਮੈਂ ਕਹਿੰਦਾ ਚੀਜ਼, ਕਿਆ ਬਾਤ ਹੈ ਵੀਰੇ, ਪਹੁੰਚੋ ਭਾਈ ਜੀ, ਵੈਲਵਟ ਕਾ ਪਹੁੰਚੋ ਭਾਈ।
ਇਹ ਫੋਟੋ ਫੋਟੋ ਹੀ ਬੜੇ ਘੈਂਟ ਹੈ ਭਾਜੀ। ਲਓ ਜੀ, ਮਾਈਕਰੋ ਪਿਓਰ ਬੈਲ ਬੋਟਮ ਦਾ ਆ ਗਏ, ਪਿਓਰ ਦੀ ਸ਼ਰਟ ਹੈ, ਬੇਸ ਪਿਓਰ ਹੈ, ਚਾਰਟ ਨਵੇਂ, ਡਿਫਰੈਂਟ ਕਲਰ ਚਾਰਟ।
ਨਹੀਂ ਮਿਲਣੀਆਂ ਭਾਜੀ, ਨਹੀਂ ਮਿਲਣੀਆਂ,
ਆ ਲਓ, ਫੋਟੋ ਵਾਲੇ ਡਿਜ਼ਾਈਨ ਹੈ, ਕੁਛ ਅਲੱਗ ਚੀਜ਼ਾਂ, ਜੋ ਫੋਟੋ ਤੇ ਹੈ ਉਹੀ ਤੁਹਾਨੂੰ ਸੇਮ ਚੀਜ਼ ਮਿਲੂਗੀ।
ਨਹੀਂ ਮਿਲਣੀਆਂ ਭਾਜੀ, ਕਿੱਥੇ ਨਹੀਂ ਮਿਲਣੀਆਂ ਭਾਜੀ। ਸਾਨਾ ਵੱਡੀ ਗੱਲ ਨਾ, ਕੱਪੜਾ ਨਵਾਂ, ਇਹ ਇਹ ਬਿਲਕੁਲ ਕੱਪੜੇ ਨੂੰ ਟੱਚ ਕਰਾਂਗੇ ਭਾਜੀ, ਫੇਰ ਪਤਾ ਕੱਪੜਾ ਕੀ ਹੈ ਭਾਜੀ।
ਹਾਂਜੀ, ਬੇਸ ਪਿਓਰ ਹੈ, ਨਵੇਂ ਬੇਸ ਹੈ, ਬਿਲਕੁਲ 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 ਜੀ, ਬਿਲਕੁਲ ਜੀ।
ਇਹ ਜਿਹੀਆਂ ਚੀਜ਼ਾਂ ਨਾ ਭਾਜੀ, ਕਿੱਥੇ ਨਹੀਂ ਮਿਲਣੀ।
ਰੇਟ ਅੱਧੇ,
ਆਏ ਹਾਏ, ਇੱਧਰ ਇੱਧਰ ਇੱਧਰ, ਆਏ ਹਾਏ, ਕੀ ਬਾਤ ਹੈ ਯਾਰ।
ਇਹ ਬੁਲਬੁਲ ਦੇ ਬੱਚੇ ਐ।
ਬੱਚੇ ਆ ਭਾਜੀ, ਬੱਚੇ ਬੜੇ ਪਿਆਰੇ ਵੀਰੇ, ਬਹੁਤ ਸੋਹਣੇ ਬੱਚੇ ਵੀਰੇ।
ਕਿਆ ਬਾਤ ਹੈ ਪ੍ਰਦੀਪ ਜੀ, ਮਨ ਖੁਸ਼ ਕਰਤਾ ਤੁਸੀਂ ਐਡੇ ਘੈਂਟ ਘੈਂਟ ਡਿਜ਼ਾਈਨ ਦਿਖਾ ਕੇ ਨਾ।
ਇਹ ਆਹ ਦੇਖ, ਇਹ ਆਏ ਹਾਏ ਹਾਏ ਹਾਏ, ਕੀ ਬਾਤ ਹੈ ਵੀਰੇ, ਦਬਕਾ ਦੇ ਰਹੇ, ਦਬਕਾ ਦਬਕਾ ਦੇ ਰਹੇ ਵੀਰੇ, ਰੇਟ ਤੇ ਗਜਬ।
ਕਿਆ ਬਾਤ ਹੈ। ਇਹ ਆ ਲੋ ਜੀ, ਆ ਲੋ, ਕਿਆ ਬਾਤ ਹੈ। ਦੇਖੋ ਜੀ, ਰੇਟ ਅੱਧੇ, ਦਬਕੇ ਦੇ ਪੂਰੇ ਫਰੰਟ ਕੱਢੇ ਹੋਏ, boutique ਸਟਾਈਲ, boutique ਸਟਾਈਲ।
ਇੱਧਰ ਦੇਖ, ਇੱਧਰ ਇੱਧਰ ਦੇਖ, ਕੀ ਬਾਤ ਹੈ ਵੀਰੇ, ਕੀ ਬਾਤ ਹੈ।
ਆਹਾ, ਕਲਰ ਹੀ ਨਵੇਂ ਨਵੇਂ, ਤੁਸੀਂ ਤਾਂ ਇੰਗਲਿਸ਼, ਮੈਂ ਕਹਿੰਦਾ ਅਲੱਗ ਜਿਹੇ ਕਲਰ ਚਾਰਟ ਲਿਆਏ।
ਮੈਂ ਭਾਜੀ ਇਹ ਜਿਹੀਆਂ ਚੀਜ਼ਾਂ ਲੈਣੀਆਂ ਨਾ, ਤੁਹਾਨੂੰ ਕਿੱਥੇ ਜਾਣ ਦੀ ਲੋੜ ਨਹੀਂ, ਕਿੱਥੇ ਵੀ ਜਾਣ ਦੀ ਲੋੜ ਨਹੀਂ।
ਹਾਂ, ਕਿੱਥੇ ਆਉਣਾ ਪਊਗਾ?
ਕੁੜੀਆਂ ਵਾਲੇ ਸਟਾਈਲ ਲੈਣੇ ਆ, ਕੁੜੀਆਂ ਵਾਲੀ ਗੱਲ ਕਰਾਂ ਮੈਂ, ਕੁੜੀਆਂ ਚਿੜੀਆਂ ਵਾਲੇ ਡਿਜ਼ਾਈਨ ਲੈਣੇ ਨਾ, ਜੇ ਤੁਸੀਂ ਨਖਰੇ ਵਾਲੇ ਡਿਜ਼ਾਈਨ, ਨਖਰੇ ਵਾਲੇ, ਇਹ ਗੋਠੀਆਂ ਨਹੀਂ ਮਿਲਣੇ ਭਾਜੀ, ਮਿਲਣਗੇ ਭਾਜੀ, ਮਿਲਣਗੇ, ਮਿਲਣਗੇ।
ਹਾਂਜੀ ਹਾਂਜੀ, ਗੋਠੀ ਵਾਲਿਆਂ ਦੇ। ਅੱਛਾ, ਨੌਕਰੀ ਵਾਲੇ। ਉਹ ਬੱਲੇ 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 ਬੱਲੇ, ਵਾਕਈ ਸਹੀ ਗੱਲ ਹੈ ਜੀ, ਨਖਰੇ ਵਾਲੇ ਡਿਜ਼ਾਈਨ ਆਏ।
ਆ ਇੱਧਰ ਦੇਖ, ਆ ਆ ਦੇਖ, ਆਏ ਹਾਏ ਹਾਏ, ਕੀ ਬਾਤ ਹੈ ਭਾਈ ਜੀ, ਪਹੁੰਚ ਵਾਲੇ।
ਜਿਹੜੇ ਕਹਿੰਦੇ ਆ ਵੀ ਨਖਰੇ ਵਾਲੇ ਡਿਜ਼ਾਈਨ, ਉਹ ਆਏ ਚੰਡੀਗੜ੍ਹ ਸਟਾਈਲ ਵਾਲੇ। ਇਹ ਪੋਚੋ ਹੈ, ਪੋਚੋ ਵਰਕ, ਪੋਚੋ ਵਰਕ ਆਏ ਆ ਜੀ, ਬਹੁਤ ਸੋਹਣੇ ਸੋਹਣੇ ਵਰਕ ਆਏ ਆ।
ਇਹ ਹਾਏ ਹਾਏ, ਇੱਧਰ ਦੇਖ, ਇੱਧਰ, ਇੱਧਰ ਦੇਖ, ਇੱਧਰ, ਆਏ ਹਾਏ ਹਾਏ ਹਾਏ, ਕੀ ਬਾਤ ਹੈ ਵੇ।
ਵਾਹ ਜੀ ਵਾਹ, ਮੈਂ ਕਹਿੰਦਾ ਕਿਆ ਚੀਜ਼ਾਂ, ਕਿਆ ਬਾਤ ਹੈ।
ਸਲੂਟ ਕਰਦੇ ਆ ਭਾਜੀ, ਸਲੂਟ ਹੈ, ਸਲੂਟ ਭਾਜੀ ਨੂੰ, ਸਲੂਟ ਹੈ ਭਾਜੀ।
ਕਿੱਥੋਂ ਲੈ ਕੇ ਆਏ ਹੋ ਏਡੇ ਘੈਂਟ ਘੈਂਟ ਡਿਜ਼ਾਈਨ ਭਾਜੀ?
ਇਹ ਪੁੱਛਣਾ ਵੀਰੇ, ਪੁੱਛਣਾ ਹੈ, ਕੀ ਬਾਤ ਹੈ ਜੀ।
ਆਹਾ, ਮੈਂ ਕਹਿੰਦਾ ਪੋਚੋ ਲਗਾਓ, ਪੋਚੋ,
ਓ ਵੀਰੇ, ਆਏ ਹਾਏ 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 ਆਏ ਹਾਏ ਭਾਈ ਜੀ, ਕੀ ਬਾਤ ਹੈ ਵੀਰੇ, ਚੈੱਕ ਕਰੋ ਵੀਰੇ, ਚੈੱਕ।
ਰੂਹ ਖੁਸ਼ ਹੋ ਗਈ। ਮੈਂ ਕਹਿੰਦਾ ਰੂਹ ਖੁਸ਼ ਕਰਤੀ ਪ੍ਰਦੀਪ ਜੀ, ਐਡੇ ਘੈਂਟ ਘੈਂਟ ਡਿਜ਼ਾਈਨ ਲਿਆ ਕੇ। ਸ਼ੈਡੀ ਭਾਜੀ, ਰੂਹ ਖੁਸ਼ ਕਰਤੀ, ਕਿਆ ਬਾਤ ਹੈ।
ਭਾਈ ਜੀ ਮੈਂ ਸਲੂਟ ਕਰਦਾ, ਸਲੂਟ ਹੈ ਵੀਰੇ, ਸਲੂਟ, ਵਰਕ ਦਾ ਸਲੂਟ ਹੈ ਭਾਜੀ, ਸਲੂਟ ਹੈ ਵੀਰੇ।
ਬਿਲਕੁਲ ਬਿਲਕੁਲ।
ਐਡੇ ਸੋਹਣੇ ਨੇ ਨਾ, ਕਿੱਥੇ ਨਹੀਂ ਮਿਲਣੇ।
ਦੇਖੋ ਜੀ, ਫੋਟੋ ਵਾਲੇ, ਜੋ ਫੋਟੋ ਤੇ ਹੈ ਉਹ ਤੁਹਾਡੇ ਸਾਹਮਣੇ।
ਆਹ ਰੱਖੋ ਭਾਜੀ, ਬਣੇਗਾ, ਬਣੇਗਾ ਵੀਰੇ, ਬਣੇਗਾ।
ਬਿਲਕੁਲ ਬਿਲਕੁਲ, ਨਵੀਆਂ ਚੀਜ਼ਾਂ, ਨਵੀਂ ਡਿਜ਼ਾਈਨਿੰਗ ਹੈ, boutique style, boutique style.
ਉਹ boutique style ਆ ਲਓ ਭਾਜੀ, Boutique style ਹੈ ਜੀ ਭਾਜੀ। ਤੇਰਾ ਬਲੋਕ ਹੈ ਨਾ, ਇਹ boutique ਸਟਾਈਲ ਬਣਦਾ।
ਬਿਲਕੁਲ।
ਸਾਰੇ ਪੰਜਾਬੀ ਲੋਕ, ਕੁੜੀਆਂ ਚਿੜੀਆਂ ਵਾਲੀ ਲੁੱਕ, ਨਖਰੇ ਵਾਲੇ ਡਿਜ਼ਾਈਨ, ਹਟਕੇ ਡਿਜ਼ਾਈਨ, ਕਿੱਥੇ ਜਾਣ ਦੀ ਲੋੜ ਨਹੀਂ, ਚੰਡੀਗੜ੍ਹ, ਪਟਿਆਲੇ, ਬਠਿੰਡੇ ਮਿਲਣਗੇ ਭਾਜੀ।
ਇਹ ਲਓ ਜੀ, boutique ਸਟਾਈਲ, ਨਵੀਆਂ ਚੀਜ਼ਾਂ, ਰੇਟ ਅੱਧੇ।
ਆਏ ਹਾਏ ਹਾਏ, ਇਹ ਬਾਜੂ ਭਾਜੀ, ਇਹ ਬਾਜੂ ਹੈ ਭਾਜੀ, ਇਹ ਬਾਜ ਖੋਲ ਦੇ, ਇੱਕ ਸੂਟ,
ਆਹ ਬਾਜੂ ਹੈ, ਇਹ ਬਾਜੂ ਹੈ।
ਬਾਜੀ
ਇੱਕ ਸੂਟ ਖੋਲ ਦੇ ਭੈਣ, ਪਤਾ ਲੱਗਦਾ ਕਿਹੜੀ ਡਿਜ਼ਾਈਨ ਹੈ ਵੀ ਕਿੱਥੇ ਮਿਲਦੇ ਇਹ ਡਿਜ਼ਾਈਨ, ਵੀ ਕਿੱਥੇ ਨਹੀਂ ਮਿਲਦੇ। ਆਏ ਹਾਏ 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 ਹਾਏ, ਕੀ ਬਾਤ ਹੈ।
ਵਾਕਈ ਪ੍ਰਦੀਪ ਜੀ, ਕਿਤੇ ਜਾਣ ਦੀ ਲੋੜ ਨਹੀਂ, ਸਿੱਧਾ ਗੋਠੀ ਵਾਲਾ ਲਿਆਓ, ਨਵੀਂ ਚੀਜ਼ ਲੈਣੀ ਹੈ ਤਾਂ।
ਇਹ ਦੇਖ ਰਿਹਾ ਨਾ, ਇਹ ਜਿਹੜਾ ਨਾ ਭਾਜੀ, ਇਹ ਆ ਦੇਖ, ਜਿਹੜੀ ਆਹ ਚੀਜ਼ ਨਾ, ਇਹ ਆ ਦੇਖ, ਇਹ ਇੱਧਰ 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 ਇੱਧਰ, ਸਲੂਟ ਹੈ ਭਾਜੀ, ਸਲੂਟ, ਸਲੂਟ ਕਹਿੰਦਾ ਮੇਰੇ ਕਿਤੇ ਸਲੂਟ ਕਹਿੰਦਾ ਸਲੂਟ।
ਹਾਂਜੀ, ਫੁੱਲ ਵਰਕ ਮੈਂ ਕਹਿੰਦਾ ਵਾਕਈ ਸਹੀ ਗੱਲ ਹੈ ਪ੍ਰਦੀਪ ਜੀ, ਇਹ ਏਡੇ ਹੈਵੀ ਵਰਕ,
ਇਹਦੇ ਭਾਜੀ ਗਜਬ, ਭਾਜੀ ਗਜਬ, ਗਜਬ ਡਿਜ਼ਾਈਨ ਹੈ ਭਾਜੀ, ਗਜਬ।
ਗਜਬ ਡਿਜ਼ਾਈਨ।
ਇਹ ਖੋਲਨੇ ਨਹੀਂ ਭਾਜੀ, ਇਹ ਖੋਲ ਨਹੀਂ, ਨਕਲ ਹੋ ਜੂ।
ਗਜ਼ਬ ਡਿਜ਼ਾਈਨ, ਬਾਕੀ ਸਹੀ ਗੱਲ ਹੈ। ਇਹ ਬੁਲਬੁਲ ਦੇ ਬੱਚੇ ਹੈ,
ਇਹ ਸੂਟ ਖੋਲ ਹੋ, ਨਕਲ ਹੋ ਜੂ ਭਾਜੀ।
ਨਕਲ ਪਹਿਲਾਂ ਹੋ ਜਾਂਦੀ ਹੈ।
ਨਕਲ ਪਹਿਲਾਂ ਕਹਿੰਦੇ ਨੇ, ਕਈ ਤਾਂ ਵੀਡੀਓ ਲੈ ਕੇ ਤਿਆਰ ਬੈਠੇ, ਫੋਟੋ ਖਿੱਚਣ, ਨਕਲ ਕਰਦੇ ਭਾਜੀ।
ਬਿਲਕੁਲ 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 ਜੀ, ਬਿਲਕੁਲ ਸਹੀ ਗੱਲ ਹੈ।
ਪਰ ਮੈਂ ਕਹਿੰਦਾ ਆਪਾਂ ਦਿੰਦੇ pure quality, original ਕੱਪੜਾ, ਸਾਰਾ ਹੈਂਡ ਦਾ ਵਰਕ, ਸਾਰਾ ਪੈਚ ਦਾ ਵਰਕ।
pure quality,
ਅੱਗੇ ਆਇਆ ਭਾਈ, ਮੈਂ ਕਹਿੰਦਾ ਕਿੱਥੇ ਜਾਣ ਦੀ ਲੋੜ ਨਹੀਂ ਮੇਰੇ ਵੀਰ, ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਪਟਿਆਲੇ ਜਾਣ ਦੀ ਲੋੜ ਨਹੀਂ, ਲੁਧਿਆਣੇ ਜਾਣ ਦੀ ਲੋੜ ਨਹੀਂ।
ਡਿਜ਼ਾਈਨਿੰਗ ਕੁਝ ਡਿਫਰੈਂਟ ਹੈ, ਤੁਹਾਨੂੰ ਮਿਲੇਗਾ ਬਠਿੰਡੇ ਸ਼ਹਿਰ ਤੇ ਗੋਠੀ ਵਾਲਿਆਂ ਦੇ ਇੱਕੋ ਦੁਕਾਨ,
ਹਮੇਸ਼ਾ ਇੱਕੋ ਦੁਕਾਨ ਆ, ਜੇ ਕੰਮ ਦੇਖ, ਜਿਹੜੀ ਮੇਰੀ ਭੈਣਾਂ ਕਹਿੰਦੇ ਮੈਨੂੰ ਕੰਮ ਨਹੀਂ ਚਾਹੀਦਾ, ਹਲਕਾ ਚਾਹੀਦਾ, ਇਹ ਉਹਨਾਂ ਵਾਸਤੇ, ਚਿੜੀਆਂ ਵਾਸਤੇ, ਕੁੜੀਆਂ ਹਾਂਜੀ ਹਾਂਜੀ ਭਾਜੀ,
three D piece. ਕਿਆ ਬਾਤ ਹੈ ਪ੍ਰਦੀਪ ਜੀ,
ਡਿਜ਼ਾਈਨਿੰਗ ਦੀ ਡਿਜ਼ਾਈਨਿੰਗ ਦੀ ਕਾਪੀ ਕਰ ਸਕਦੇ ਆ, ਕੁਆਲਿਟੀ ਦੀ ਨਹੀਂ ਕਰ ਸਕਦੇ।
ਬਿਲਕੁਲ।
ਬਿਲਕੁਲ ਬਿਲਕੁਲ।
ਇਹ ਤੇਰੀ ਆ ਕਿੰਨੇ ਲੱਖ ਰੁਪਏ ਦੀ ਗੱਲ ਬਾਈ ਦੇ।
ਆ ਲੋ। ਬਿਲਕੁਲ ਜੀ ਬਿਲਕੁਲ।
ਹਲੋ ਆ ਵੀਰੇ ਦੋ
ਡਿਜ਼ਾਈਨਿੰਗ ਦੀ ਕੋਈ ਕੁਆਲਿਟੀ ਦੀ ਨਹੀਂ ਹੁੰਦੀ।
ਇਹ ਆ ਦੁਪੱਟਾ ਜੀ।
ਆਹ ਫੋਟੋ ਆ ਗਏ, ਆਹ three D three D suit ਆਇਆ ਜੀ ਮੇਰੇ ਕੋਲ।
ਹਾਂਜੀ, ਚੈੱਕ ਕਰੀ ਹੋਵੇ। ਆਏ ਹਾਏ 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 ਹਾਏ, ਸਦਕੇ ਜਾਵਾਂ,
ਡਿਜ਼ਾਈਨਿੰਗ ਦੀ ਕੋਈ ਕਮੀ ਨਹੀਂ, ਡਿਜ਼ਾਈਨ ਬਹੁਤ ਆਏ ਆ, ਬੁਲਬੁਲ ਦੇ ਬੱਚੇ ਆਏ ਆ, ਨਵੀਆਂ ਚੀਜ਼ਾਂ ਆਈਆਂ।
ਸਦਕੇ ਜਾਵਾਂ, ਸਦਕੇ ਭਾਜੀ।
ਆਹ ਬੇਸ ਨਵਾਂ ਆਇਆ ਭਾਜੀ, ਜਿਹੜਾ ਨਵਾਂ ਬੇਸ ਚੱਲ ਰਿਹਾ ਨਾ ਜਰਾਵਰ, ਉਹ ਬੇਸ ਆਇਆ ਭਾਜੀ ਇਹ।
ਚੈੱਕ ਕਰੋ, ਚੈੱਕ ਕਰੋ ਭਾਜੀ। ਇਹ ਇਹ ਹਾਏ ਹਾਏ, ਖੋਲ ਦੇ, ਖੋਲ ਦੇ ਯਾਰ, ਖੋਲ ਦੇ।
ਫੋਟੋ ਫੋਟੋ ਦਿਖਾ ਦਿਓ ਜੀ ਭਾਜੀ।
ਮੇਰਾ ਦਿਲ ਕਹਿੰਦਾ ਦਿਖਾ ਦੇ ਭੈਣ ਨੂੰ ਖੋਲ ਕੇ, ਹਰ ਇੱਕ ਇੱਕ ਸੂਟ ਦਿਖਾ ਦੇ ਮੇਰੀ ਭੈਣ ਨੂੰ, ਪਤਾ ਲੱਗੇ ਵੀ boutique ਕਿੱਥੇ ਮਿਲੂਗੀ।
ਕੀ ਬਾਤ ਹੈ।
ਇਹ ਆਹ ਜੇ ਕੰਮ ਨਾ ਜਿਹੜਾ ਆਹ ਕੰਮ ਕੀਤਾ ਇੱਧਰ ਦੇਖ, ਆਹ ਕੰਮ ਨਾ ਬਾਈ ਜੀ ਜ਼ੂਮ ਕਰਿਓ, ਆਹ ਜਿਹਾ ਸਾਫ ਸੁਥਰਾ ਕੰਮ ਹੈ, ਇੱਧਰ ਕੋਈ ਆਹ ਕੰਮ ਹੈ, ਉੱਪਰ ਪਰਲ ਹੈ, ਇਹ ਪੈਚ ਨਹੀਂ ਹੈ, ਵਰਕ ਹੈ।
ਆ ਲਓ ਜੀ, ਸਹੀ ਗੱਲ ਹੈ ਜੀ। ਹਾਂਜੀ, ਵਰਕ ਹੈ
ਆਪਾਂ ਕਾਪੀ ਨਹੀਂ ਕਰਦੇ, ਆਪਾਂ ਰੀਜਨਲ ਦਿਖਾ ਰਹੇ ਹਾਂ, ਰੀਜਨਲ ਚੀਜ਼।
ਰੀਜਨਲ।
ਆਏ ਹਾਏ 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 ਹਾਏ, ਕਿਆ ਬਾਤ, ਵਾਹ ਭਾਜੀ ਵਾਹ, ਮਜ਼ੇ ਸਲਾਹ ਲਈ।
ਜਫੀਰਾ ਜਫੀਰਾ, ਕੀ ਬਾਤ ਹੈ। ਨਵੀਆਂ ਚੀਜ਼ਾਂ
ਆਪਾਂ ਕਹਿੰਦੇ ਨਾ ਕੁਛ ਹਟ ਕੇ ਲੈਣਾ, ਕੁਛ ਨਵੀਂ ਚੀਜ਼ ਲੈਣੀ ਹੈ, ਤੁਹਾਨੂੰ ਗੋਠੀ ਵਾਲੇ ਆਣਾ ਪਊ ਮਜਬੂਰ ਹੋ ਕੇ, ਚੀਜ਼ਾਂ ਨਵੀਆਂ।
ਆਣਾ ਬਿਲਕੁਲ ਜੀ ਬਿਲਕੁਲ।
ਆਏ ਹਾਏ ਹਾਏ, ਇੱਧਰ ਦੇਖੂ ਵੀਰੇ।
ਕੰਟਰਾਸਟ ਦੇਖੋ ਕਿੱਡਾ ਪਿਆਰਾ ਪ੍ਰਦੀਪ ਜੀ, ਖੋਲਣ ਨੂੰ ਜੀ ਨਹੀਂ ਕਰਦਾ, ਐਡਾ ਸੋਹਣਾ ਕੰਟਰਾਸਟ ਹੈ।
ਆਏ ਹਾਏ ਹਾਏ,
ਕੰਟਰਾਸਟ ਦੇਖੋ, ਕੀ ਬਾਤ ਹੈ।
ਮੁੱਕਿਆ ਨਹੀਂ, ਮੁੱਕਿਆ ਨਹੀਂ ਬਹੁਤ।
ਭਾਜੀ ਕਹਿੰਦੇ ਹਲੇ ਮੁੱਕੇ ਨਹੀਂ, ਡਿਜ਼ਾਈਨ ਬਹੁਤ ਹੈ।
ਡਿਜ਼ਾਈਨਿੰਗ ਬਹੁਤ ਆਈ ਹੈ ਪ੍ਰਦੀਪ ਜੀ, ਬਹੁਤ ਆਈ ਹੈ ਡਿਜ਼ਾਈਨਿੰਗ, ਔਰ ਸਾਰੇ ਹੀ boutique ਸਟਾਈਲ ਆਣਗੇ, ਸਾਰੇ ਹੀ boutique ਸਟਾਈਲ।
ਏ ਹਾਏ ਹਾਏ, ਦੇਖੋ ਜੀ, ਜੇ ਤੁਸੀਂ ਲੈਣੀਆਂ ਵੱਖਰੀਆਂ ਚੀਜ਼ਾਂ, ਜੇ ਲੈਣੀਆਂ ਬਾਜ਼ਾਰ ਨਾਲੋਂ ਹਟ ਕੇ ਚੀਜ਼ਾਂ, ਜੇ ਲੈਣੀਆਂ ਨਵੀਆਂ ਚੀਜ਼ਾਂ, ਤੁਹਾਨੂੰ ਗੋਠੀ ਵਾਲੇ ਦੇ ਆਣਾ ਪਊਗਾ ਜੀ,
ਆਣਾ ਬਹੁ ਮੇਰੀ ਭੈਣ
ਬੁਟੀਕ ਤੇ ਜਾਣ ਦੀ ਲੋੜ ਨਹੀਂ, ਕਿਤੇ ਭਕਾਈ ਕਰਨ ਦੀ ਲੋੜ ਨਹੀਂ, ਸਾਰੀ ਚੀਜ਼ ਇੱਕੋ ਸ਼ੋਰੂਮ ਤੇ ਮਿਲੂਗੀ, ਗੋਠੀ ਵਰਲਡ ਵਾਈਡ ਤੇ।
ਆਣਾ ਪਊਗਾ। ਗੋਠੀ ਵੜਨਾ ਧੋਬੀ ਬਾਜ਼ਾਰ ਬਠਿੰਡਾ।
ਵੀ ਯਾਰ ਬਠਿੰਡੇ ਵਾਲੇ ਡਿਜ਼ਾਈਨ ਵਾਕਈ ਪ੍ਰਦੀਪ ਜੀ ਰੂਹ ਖੁਸ਼ ਕਰਤੀ ਤੁਸੀਂ ਤਾਂ ਅੱਜ।
ਆਹ ਦੇਖ ਭਾਈ ਜੀ, ਡਿਜ਼ਾਈਨ ਦੇਖ। ਆਏ ਹਾਏ ਹਾਏ ਹਾਏ, ਮੈਂ ਕਹਿੰਦਾ ਭਾਜੀ, ਮੈਂ ਭੈਣਾਂ ਨੂੰ ਸਲੂਟ ਮਾਰਦੇ, ਮੈਂ ਸੂਟ ਨੂੰ ਸਲੂਟ ਮਾਰ ਰਿਹਾ ਭਾਜੀ।
ਮੈਂ ਕਹਿੰਦਾ ਬੁਲਬੁਲ ਦੇ ਬੱਚੇ
ਇੰਨਾ ਸੋਹਣੇ ਸੋਹਣੇ ਸੂਟ ਭਾਜੀ ਕਿੱਥੇ ਨੇ ਮਿਲਨੇ?
ਆ ਲੋ,
ਕਿ ਉੱਧਰ ਦੇਖ ਵੀਰੇ, ਇੱਧਰ ਹੋਏ
ਪਹੁੰਚੋ ਇਹ ਪਹੁੰਚੋ,
ਇਹ ਸਹੀ boutique ਵਾਲੇ ਪੀਸ ਆ ਭਾਜੀ, ਕਿੱਥੇ ਜਾਣ ਦੀ ਲੋੜ ਨਹੀਂ, ਕਿੱਥੇ ਵੀ ਜਾਣ ਦੀ ਲੋੜ ਨਹੀਂ, ਆਪਣੇ ਕੋਲ ਆਇਓ, ਇਸ ਤਰ੍ਹਾਂ ਚੀਜ਼ਾਂ। ਆਏ ਹਾਏ ਹਾਏ ਹਾਏ, ਕੀ ਬਾਤ ਹੈ ਵੀਰੇ, ਕੀ ਬਾਤ
ਆ ਲੋ ਆ ਲੋ
ਖੋਲ ਕੇ ਦਿਖਾ ਦਿਓ ਭਾਜੀ, ਕੋਈ ਨਹੀਂ, ਚੰਗੀ
ਹੈ। ਖੋਲ
ਲੋ ਲੋ
ਤਰ੍ਹਾਂ।
ਦੇ, ਖੋਲ ਦੇ ਭਾਜੀ, ਖੋਲ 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 ਦੇ ਪੀਸ।
ਖੋਲ ਦੇ। ਕੀ ਬਾਤ ਹੈ, ਡਿਜ਼ਾਈਨਿੰਗ ਦੇਖੋ ਪ੍ਰਦੀਪ ਜੀ, ਕੁਝ ਡਿਫਰੈਂਟ ਪਿਓਰ ਤੇ ਬੇਸ।
ਦੇਖੋ ਜੀ, ਆਹ ਜੇ ਦੇਣ ਲੈਣੇ ਭਾਜੀ, ਜੇ ਆਹ ਜੇ ਦੇਣ ਲੈਣੇ, ਤੁਹਾਨੂੰ ਗੋਠੀ ਵਾਲੇ ਆਉਣਾ ਪਊਗਾ, ਗੋਠੀ ਵਾਲੇ ਆਉਣਾ ਭਾਜੀ।
ਬਿਲਕੁਲ ਜੀ ਬਿਲਕੁਲ। ਫੋਟੋ ਤੇ ਹੈ ਨਾ, ਜੋ ਚੀਜ਼ ਫੋਟੋ ਤੇ ਹੈ ਸੇਮ ਚੀਜ਼ ਹੈ, ਇਹ ਵੀ ਕੋਈ ਅਲੱਗ ਚੀਜ਼ ਦਿਖਾਵੇ, ਫੋਟੋ ਤੇ ਜੋ ਚੀਜ਼ ਆ ਉਹ ਸੇਮ ਡਿਜ਼ਾਈਨ ਹੈ।
ਸੇਮ ਸੇਮ ਦੇਵਾਂਗੇ ਭਾਜੀ। ਆਏ ਹਾਏ, ਇੱਧਰ ਭਾਜੀ, ਮੈਂ ਮੈਂ ਤਾਂ ਸਲੂਟ ਕਰਦਾ ਬਈ, ਸਲੂਟ ਹੈ, ਸਲੂਟ ਸਲੂਟ ਵਾਲੇ ਭਾਜੀ।
ਆਹ ਹੈ ਮੋਰ ਮੋਰਨੀ ਵਾਲੇ ਡਿਜ਼ਾਈਨ, ਠੀਕ ਵਾਲੇ ਡਿਜ਼ਾਈਨ।
ਆਏ ਹਾਏ ਹਾਏ, ਕੀ ਬਾਤ ਹੈ ਭਾਈ।
ਵਾਕਈ ਪ੍ਰਦੀਪ ਜੀ ਤੁਸੀਂ ਸਾਰੀ ਕਮੀਆਂ ਪੇਸ਼ੀਆਂ ਨਾ ਗੋਠੀ ਵਾਲਿਆਂ ਦੇ ਪੂਰੀਆਂ ਕਰਤੀਆਂ, ਵਾਕਈ ਸਹੀ ਗੱਲ ਹੈ ਜੀ।
ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਦੇਖੋ ਜੀ, ਸੇਮ ਡਿਜ਼ਾਈਨ ਸੇਮ, ਇੱਕ ਅਗਲਾ ਸੇਮ ਪੀਸ ਮੈਨੂੰ ਭਾਜੀ।
ਆ ਲੋ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ ਫੋਟੋ ਵਾਲੇ।
ਖੋਲ ਦੇ ਵੀਰੇ, ਖੋਲ ਦੇ, ਖੋਲ ਦੇ ਵੀਰੇ, ਖੋਲ ਦੇ ਭਾਜੀ, ਹਲੇ ਮੁੱਕੇ ਨਹੀਂ ਹੈ।
ਆਹ ਖੋਲ੍ਹਣ ਨੂੰ ਜੀ ਕਰਦਾ ਮੇਰਾ, ਡਿਜ਼ਾਈਨ ਹੀ ਐਡਾ ਘੈਂਟ ਆਇਆ ਪ੍ਰਦੀਪ ਜੀ। ਹਾਂਜੀ ਡਿਜ਼ਾਈਨ ਅੱਛਾ ਹਜੇ ਮੁੱਕੇ ਨਹੀਂ, ਇਹ ਡਿਜ਼ਾਈਨ ਦਿਖਾ ਕੇ ਵੀ ਮੋਰ
ਹਾਂਜੀ, ਅਰੇ ਇਹ ਦੇਖ, ਜਿਹੜੀ ਆਹ ਚੀਜ਼ ਹੈ ਨਾ ਜੀ, ਇਹ ਭਾਜੀ ਅੰਡੀਕ ਦਾ ਵਰਕ ਹੈ।
ਅੰਟੀਕ ਦਾ।
ਇਹ ਜਿਹੜਾ ਵਰਕ ਹੈ ਨਾ, ਇਹ ਜਿਹੜਾ ਵਰਕ ਹੈ ਨਾ, ਇਹ ਪਤਾ ਕੌਣ ਕਰਦਾ ਜੀ?
ਹਾਂਜੀ ਹਾਂਜੀ ਹਾਂਜੀ, ਕੋ ਛੋਟੇ,
ਜਿੰਨਾ ਦੇ ਹੱਥ ਛੋਟੇ ਹੋਣ, ਸੱਤ ਸਾਲ ਦਾ ਬੱਚਾ, ਅੱਠ ਸਾਲ, ਇਹ ਵੱਡੇ ਹੱਥਾਂ ਨਹੀਂ ਕਰ ਸਕਦੇ। ਇਹ ਨਿੱਕੇ ਨਿੱਕੇ ਜਵਾਕ ਜਵਾਕ ਹੋਣ, ਸੱਤ ਸਾਲ, ਅੱਠ ਸਾਲ, ਨੌਂ ਸਾਲ, ਦਸ ਸਾਲ, ਇਹ ਬਰੀਕ ਹੱਥਾਂ ਦਾ ਕੰਮ ਹੈ ਜੀ, ਬਰੀਕ ਹੱਥਾਂ ਦਾ ਕੰਮ ਹੈ।
ਠੀਕ ਹੈ, ਹਾਂਜੀ ਹਾਂਜੀ, ਬਰੀਕ ਹੱਥਾਂ ਦਾ।
ਤੁਹਾਨੂੰ ਇੰਨੀ ਕੋਈ ਨੋ ਜ਼ਰੂਰ। ਦੇਖੋ ਭਾਜੀ, ਆਹ ਚੀਜ਼ ਦੇਖੋ, ਪਹੁੰਚ ਭਾਜੀ, ਕੁਛ ਮਰਜ਼ੀ ਬਣਾਓ ਭਾਜੀ।
ਇਹ ਪਹੁੰਚੋ ਆ ਗਏ ਸਲਵਾਰ ਦੇ, ਕੋਈ ਵੀ ਲੈ ਲਓ, ਸਲਵਾਰ ਬਣਾ ਲਓ, ਪਲਾਜੋ ਬਣਾ ਲਓ, ਪਹੁੰਚੇ ਕਿੱਡੇ ਹੈਵੀ ਹੈ, ਬਾਹਾਂ ਤੇ ਕੰਮ ਹੈ, ਦਬਕੇ ਦਾ ਕੰਮ ਦੇਖੋ ਜੀ, ਕਿੱਡਾ ਸੋਹਣਾ।
ਇੱਧਰ ਦੇਖੋ, ਇੱਧਰ ਦੇਖ ਵੀਰੇ, ਇੱਧਰ ਇੱਧਰ ਭਾਜੀ, ਨਹੀਂ ਮੁੱਕਣੇ, ਨਹੀਂ ਮੁੱਕਣੇ ਭਾਜੀ, ਨਹੀਂ ਮੁੱਕਣੇ, ਨਹੀਂ ਮੁੱਕਣੇ।
ਮੈਂ ਕਹਿੰਦਾ ਹਟ ਕੇ ਨਹੀਂ ਮੁੱਕਣੇ। ਸਹੀ ਹੈ ਜੀ, ਸਹੀ ਹੈ। ਇੱਕ ਤੋਂ ਇੱਕ ਬੇਸ ਹੈ, ਨਵੇਂ ਬੇਸ ਹੈ, ਨਵੇਂ boutique ਵਾਲੇ ਸਟਾਈਲ ਹੈ, boutique ਸਟਾਈਲ।
ਇਹ ਸਾਰੇ ਡਿਜ਼ਾਈਨ ਭਾਜੀ, ਇਹ ਲੁੱਕ ਦੇਖੋ ਭਾਜੀ। ਖੋਲ ਦੇ, ਖੋਲ ਦੇ ਭਾਜੀ, ਖੋਲ ਦੇ ਭਾਜੀ।
ਪੂਰੀ ਖੋਲਦਾ ਖੋਲਦਾ।
ਇਹ ਪਤਾ ਕਿਉਂ ਖੋਲ ਦੇ?
ਹਾਂਜੀ
ਇਹਦੀ ਜਿਹੜਾ ਸਟਾਈਲ ਹੈ ਨਾ ਭਾਜੀ, ਇਹ ਵਾਲਾ ਆਹ ਚੀਜ਼ ਆਹ ਭਾਜੀ, ਆਹ ਚੀਜ਼ ਖੋਲ ਯਾਰ, ਜੇਬਾਂ ਵਾਲੇ ਨੇ ਭਾਜੀ।
ਹਾਂਜੀ, ਅੱਛਾ ਠੀਕ ਹੈ, ਜੇਬਾਂ ਵਾਲੇ, ਕਿਆ ਬਾਤ ਹੈ, ਡਿਜ਼ਾਈਨਿੰਗ ਦੇਖੋ ਕਿੱਥੇ ਹੈ।
ਦੇਖੋ ਜੀ, ਅਗਰ ਚੀਜ਼ਾਂ ਤੁਸੀਂ ਨਵੀਆਂ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਗੋਠੀ ਵਾਲਾ ਆਉਣਾ ਪਊਗਾ ਜੀ, ਸੱਚਾਈ ਹੈ, ਤੁਹਾਨੂੰ ਗੋਠੀ ਵਾਲਾ ਆਉਣਾ ਪਊਗਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਅਗਰ ਚੀਜ਼ ਤੁਸੀਂ ਨਵੀਂ ਭਾਲਦੇ ਹੋ, ਹਟ ਕੇ ਭਾਲਦੇ ਹੋ, ਅਗਰ ਇਹ ਚੀਜ਼ ਸੋਡੇ ਪਾਈ ਨਾ, ਇਕੱਲੇ ਸੋਡੇ ਪਾਈਏ ਭਾਜੀ, ਇਹ ਕਿ ਮੇਰੇ ਹਟ ਕੇ ਪਾਇਆ ਹੋਵੇ, ਨਵੀਂ ਚੀਜ਼ ਪਾਈ ਹੋਵੇ, ਡਿਫਰੈਂਟ ਪਾਈ ਹੋਵੇ, ਕਿਸੇ ਨੇ ਪਾਈ ਹੋਵੇ, ਇਹ ਉਹ ਚੀਜ਼ਾਂ ਭਾਜੀ।
boutique ਕੇ ਪਾਇਆ ਹੋਵੇ, ਅਲੱਗ ਚੀਜ਼ ਪਾਈ ਹੋਵੇ। ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹ ਚੀਜ਼ਾਂ boutique ਸਟਾਈਲ, ਬਾਟਮ ਤੇ ਵਰਕ ਹੈ, ਪਹੁੰਚਿਆਂ ਤੇ ਵਰਕ ਹੈ ਜੀ।
ਆਹ ਦੇਖੋ ਭਾਜੀ, ਇੱਧਰ ਦੇਖੋ ਬੋਟਮ, ਆਹ ਬੋਟਮ ਭਾਜੀ,
ਲਓ ਜੀ, ਕੁਛ ਮਰਜ਼ੀ ਬਣਾ ਸਕਦੇ ਹੋ, ਪਿਓਰ ਦੀ ਬਾਟਮ, ਪਿਓਰ ਦੀ ਸ਼ਰਟ ਹੈ।
ਆਹ ਲਓ ਭਾਜੀ, ਆਹ ਸਮਝ ਗਏ ਭਾਜੀ,
ਦੇਖੋ ਜੀ, ਹਾਂਜੀ, ਇਹ ਆ ਗਈ ਆਪਣੇ ਪੋਟਕ,
ਆਹ ਸਮਝ ਗਏ ਭਾਜੀ। ਹਾਂਜੀ, ਇੱਧਰ ਲੈ ਕੇ, ਇੱਧਰ ਲੈ ਕੇ, ਇੱਧਰ
ਕਲਰ ਹੀ ਏਡੇ ਘੈਂਟ ਲਿਆਂਦੇ ਆ, ਲੱਭ ਲੱਭ ਕੇ ਜੀ ਨਵੇਂ ਕਲਰ।
ਮੈਂ ਕਹਿੰਦਾ ਬੜੇ ਇੰਨੇ ਸੋਹਣੇ ਸੋਹਣੇ ਹੋਇਆ, ਕਿਆ ਬਾਤ ਹੈ ਭਾਜੀ। ਚੈੱਕ ਕਰੋ, ਪੈਚ ਚੈੱਕ ਕਰੋ ਪਹਿਲਾਂ ਜੀ, ਪੈਚ ਖੋਲ ਦੋ ਭਾਜੀ, ਖੋਲ ਦੋ।
ਖੋਲਾਂ ਪਹਿਲਾਂ ਫੋਟੋ ਦਿਖਾ ਦਿਓ।
ਲੋਕੀ ਨਾ ਛਪੇ ਕੇ ਪੈਚ ਕਰਦੇ ਨਾ, ਅਸੀਂ ਵਰਕ ਕਰਾ ਕੇ ਪੈਚ ਕੀਤਾ ਭਾਜੀ।
ਦੇਖੋ ਜੀ, ਕਿੱਡਾ ਹੈਵੀ ਵਰਕ ਹੈ, ਕਿੱਡਾ ਸੋਹਣਾ ਵਰਕ ਹੈ, ਬੇਸ ਨਵੇਂ, ਡਿਜ਼ਾਈਨਿੰਗ ਨਵੀਂ, ਕਿਆ ਬਾਤ ਹੈ ਪ੍ਰਦੀਪ ਜੀ।
ਮੈਂ ਕਹਿਣਾ ਪੂਰੇ ਪੰਜਾਬ ਦੇ ਅੰਦਰ ਆਪਾਂ ਚੈਲੰਜ ਕਰਦੇ ਖੁੱਲਾ ਜੀ, ਸਾਡੇ ਵਰਗਾ ਵਰਕ, ਸਾਡੇ ਵਰਗੀ ਡਿਜ਼ਾਈਨਿੰਗ, ਸਾਡੇ ਵਰਗਾ ਰੇਟ, ਸਾਡੇ ਵਰਗਾ ਦਬਕੇ ਦਾ ਕੰਮ ਕਿੱਥੇ ਨਹੀਂ ਮਿਲਣਾ, ਕਿੱਥੇ ਨਹੀਂ ਮਿਲਣਾ ਭਾਜੀ, ਕਿੱਥੇ ਨਹੀਂ ਮਿਲਣਾ।
ਠੀਕ ਹੈ ਜੀ, ਠੀਕ ਹੈ ਜੀ, ਕਿਤੇ ਨਹੀਂ ਮਿਲਦਾ। ਸਹੀ ਹੈ ਜੀ, ਸਹੀ ਹੈ, ਬਿਲਕੁਲ ਸਹੀ ਗੱਲ ਹੈ।
ਆਹ ਦੇਖੋ ਜੀ, ਇੱਧਰ ਦੇਖੋ, ਆਹ ਦੇਖੋ, ਪਹੁੰਚਣ ਵਰਕ ਦੇਖ ਵੀਰੇ, ਦਬਕਾ ਕੱਢਿਆ ਭਾਈ, ਦਬਕਾ ਇੱਧਰ ਇੱਧਰ ਦਬਕਾ ਕੱਢਿਆ ਪੈਚ ਵਰਕ ਦਾ।
ਪਹੁੰਚੋ ਵੀ ਪੂਰੇ ਹੈਵੀ, ਕਿਆ ਬਾਤ ਹੈ। ਦੇਖੋ ਜੀ, ਪਹੁੰਚਿਆ ਤੇ ਪੂਰਾ ਹੈਵੀ ਕੰਮ, ਦਬਕੇ ਦਾ ਕੰਮ ਹੈ। ਦੇਖੋ ਜੀ, ਕਿੱਡਾ ਸੋਹਣਾ ਡਿਜ਼ਾਈਨ ਆਇਆ, boutique ਸਟਾਈਲ,
ਲੋਕੀ ਸੂਟ ਤੇ ਦਬਕਾ ਕਰਦੇ, ਅਸੀਂ ਪਹੁੰਚੇ ਦਬਕਾ ਕੱਢਿਆ, ਬਿਲਕੁਲ ਨਵੀਂ ਚੀਜ਼।
ਪਹੁੰਚੂਆਂ ਤੇ ਦਬਕਾ ਕਰਤਾ, boutique ਸਟਾਈਲ, ਦੁਪੱਟਾ,
ਆਹ ਆਹ ਇੱਧਰ ਦੇਖ, ਮੈਂ ਕਹਿੰਦਾ ਖੋਲ ਦੇ ਭਰਾ, ਆ ਲੈ
ਬਾਕੀ ਜੋ ਫੋਟੋ ਤੇ ਉਹੀ ਡਿਜ਼ਾਈਨ ਹੈ ਸੇਮ।
ਇੱਧਰ ਦੇਖੋ ਦੁਪੱਟਾ ਜੀ, ਇਹ ਸਟਾਈਲ ਆ ਸਾਡਾ, ਇਹ ਸਾਡੀ ਕੁਆਲਿਟੀ ਹੈ, ਇਹ ਸਾਡੀ ਕੁਆਲਿਟੀ ਹੈ, ਇਹ ਸਾਡੇ ਰੇਟ ਹੈ। ਕਿੱਥੇ ਨਹੀਂ ਮਿਲਣੇ ਬਾਈ ਜੀ, ਕਿੱਥੇ ਨਹੀਂ ਮਿਲਣੇ ਮੇਰੀ ਭੈਣ।
ਸਹੀ ਹੈ ਜੀ, ਸਹੀ ਹੈ,
ਅਗਰ ਤੂੰ ਚਾਹੁੰਦੀ ਹੈ ਨਾ ਫੰਕਸ਼ਨ ਦੇ ਅੰਦਰ ਤੇਰੇ ਕੱਲੀ ਦੇ ਪਾਇਆ ਹੋਵੇ, ਤਾਂ ਆਹ ਚੀਜ਼ਾਂ ਵੀਰੇ, ਆਹ ਚੀਜ਼ਾਂ ਸਿੰਗਲ ਸਿੰਗਲ ਸੂਟ ਬਣੂਗਾ ਬਾਈ ਜੀ, ਸਿੰਗਲ ਸਿੰਗਲ।
ਬਿਲਕੁਲ। ਕੁਝ ਡਿਫਰੈਂਟ ਹੈ, ਕੁਝ ਅਲੱਗ।
ਜਿੰਨੇ ਡਿਜ਼ਾਈਨ ਬਣਨਗੇ ਸਾਰੇ ਸਿੰਗਲ ਸਿੰਗਲ ਬਣਨਗੇ ਬਾਈ ਜੀ। ਆ ਲਓ ਇਹ ਦੁਪੱਟਾ ਬਾਜੀ, ਇੱਧਰ ਦੇਖ, ਇੱਧਰ
ਦੁਪੱਟਾ ਆ ਗਿਆ। ਅੱਛਾ ਜੀ, ਕਿਆ ਬਾਤ। ਕਲਰ ਦੇਖੋ ਤੁਸੀਂ, ਇੱਕ ਤੋਂ ਇੱਕ ਕਲਰ ਹੈ, ਇੱਕ ਤੋਂ ਇੱਕ ਕਲਰ।
ਭਾਜੀ, ਮੈਂ ਸਲੂਟ ਮਾਰਦਾ ਭਾਜੀ ਇਹ ਇਹਨਾਂ ਨੂੰ ਭਾਜੀ, ਸਲੂਟ ਮਾਰਦਾ ਮੈਂ ਇਹ ਇਹਨਾਂ ਨੂੰ, ਇੱਧਰ ਸੋਹਣੇ ਡਿਜ਼ਾਈਨ ਆ ਭਾਜੀ।
ਬਿਲਕੁਲ ਜੀ, ਬਿਲਕੁਲ। ਸੂਟ ਹੈ, ਡਿਜ਼ਾਈਨਿੰਗ ਐਡੀ ਘੈਂਟ ਹੈ, ਡਿਜ਼ਾਈਨਿੰਗ ਦੇਖੋ ਕਿੱਡੀ ਸੋਹਣੀ ਡਿਜ਼ਾਈਨਿੰਗ ਆਈ ਹੈ।
ਆਏ ਹਾਏ ਹਾਏ, ਦੇਖੋ ਭਾਜੀ, ਚੈੱਕ ਕਰੋ ਜੀ,
ਫੋਟੋ ਇਹਦੀ ਭਾਜੀ।
ਫੋਟੋ ਭਾਜੀ ਕੋਲ ਲਾਣਾ ਆਪਣੇ ਅੰਦਰ ਪਈ ਪਈ ਹੈ।
ਕੋਈ ਨਹੀਂ, ਫੋਟੋ ਆ ਪਈ ਹੈ ਜੀ, ਆ ਲਓ।
ਐਡੇ ਸੋਹਣੇ ਸੋਹਣੇ ਡਿਜ਼ਾਈਨ ਭਾਜੀ, ਓਏ ਹੋਏ ਹੋਏ, ਗਜਬ ਦੇ।
ਫੋਟੋ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨਿੰਗ ਆਈ ਹੈ ਔਰ ਜੋ ਫੋਟੋ ਤੇ ਹੈ ਉਹੀ ਚੀਜ਼ ਸੇਮ ਹੈ।
ਆਪਾਂ ਜਿੰਨੇ ਡਿਜ਼ਾਈਨ ਦਿਖਾਏ ਆ, ਬਿਲਕੁਲ ਬਿਲਕੁਲ, ਜਿੰਨੇ ਡਿਜ਼ਾਈਨ ਦਿਖਾਏ ਭਾਜੀ, ਸਾਰੇ ਫੋਟੋ ਵਾਲੇ ਡਿਜ਼ਾਈਨ ਹੈ।
ਆ ਲਓ, ਆ ਵੀ ਖੋਲ ਦਿੰਦਾ। ਹਾਂਜੀ, ਫੋਟੋ ਵਾਲੇ boutique ਸਟਾਈਲ
ਫੋਟੋ ਵਾਲੇ ਕਿਉਂ ਹੁੰਦੇ ਆ? ਕੁਛ ਹਟ ਕੇ ਹੁੰਦੀ ਹੈ, ਕੁਛ ਨਵੀਂ ਚੀਜ਼ ਹੁੰਦੀ ਹੈ।
ਹਟ ਕੇ, ਬਿਲਕੁਲ ਜੀ।
ਉਹ ਦੇਖੋ, ਉਹ ਦੇਖੋ, ਉਧਰ ਉਹ ਦੇਖੋ ਭਾਈ, ਦੇਖੋ ਦੇਖੋ ਹਾਂਜੀ, ਇਹ ਇਸ ਤਰ੍ਹਾਂ ਡਿਜ਼ਾਈਨ ਹੈ ਵੀਰੇ, ਨਖਰੇ ਵਾਲੇ ਡਿਜ਼ਾਈਨ ਹੈ ਭਾਜੀ।
ਇਹ ਚੀਜ਼ ਹੈ, ਵਾਕਈ ਚੀਜ਼ ਹੈ, ਬਾਕੀ ਚੀਜ਼ ਨਖਰੇ ਵਾਲੇ ਵੀ ਕਿਸੇ ਦੇ ਪਾਏ ਨਹੀਂ ਹੁੰਦੇ।
ਆ ਜਾ, ਆ ਦੇਖ, ਇੱਧਰ ਦੇਖ, Rimjhim
gym gym, ਅੱਛਾ Rimjhim, ਕਿਆ ਬਾਤ ਹੈ।
Rimjhim Rimjhim, check ਕਰ ਵੀਰੇ, ਚੈੱਕ ਕਰ, ਡਿਜ਼ਾਈਨ ਕਰ ਵੀਰੇ।
ਲਓ ਜੀ ਡਿਜ਼ਾਈਨ ਮੈਂ ਵੀ- ਮੇਰਾ ਇਹ ਵੀ ਖੋਲਣ ਹੁਣ ਮੇਰਾ ਰੋਕਿਓ ਨਾ, ਰੋਕਿਓ ਨਾ, ਮੈਂ ਖੋਲੀ ਹੈ ਨਾ ਸਾਰੇ ਡਿਜ਼ਾਈਨ, ਕਿਉਂਕਿ ਡਿਜ਼ਾਈਨ ਹੀ ਐਡੇ ਸੋਹਣੇ ਹੈ, ਕੋਈ ਰਿਹਾ ਹੀ ਨਹੀਂ।
ਖੋਲ ਦੇ, ਖੋਲ ਦੇ ਸਾਡੇ। ਨਹੀਂ ਨਹੀਂ,
ਮਤਲਬ ਰੇਟ ਰੇਟ ਅੱਧੇ, ਰੇਟ ਅੱਧੇ।
ਦੇਖੋ, ਵਾਹ ਜੀ ਵਾਹ, ਕੀ ਬਾਤ ਹੈ, ਗਲਤ ਲੱਗੇ ਰੇਟ
ਉਹ ਭਾਜੀ ਗਲਤ ਸਹੀ ਗੱਲ ਹੈ, ਪੈਂਤੀ ਸੌ ਰੁਪਏ ਦਾ ਐਡਾ ਹੈਵੀ ਡਿਜ਼ਾਈਨ Rimjhim ਦੇ ਉੱਤੇ ਬੇਸ ਨਵਾਂ,
ਇਹਨਾਂ ਦਾ ਭਾਜੀ। ਰੇਟ ਚੈੱਕ ਕਰੋ, ਗਲਤ ਲੱਗਿਆ ਸਹੀ ਲੱਗਿਆ?
ਰੇਟ ਸਹੀ ਲੱਗਿਆ ਜੀ। ਇਹ ਗੋਠੀ ਵਾਲੇ ਹੈ, ਦੇਖੋ ਸਟਾਈਲ,
ਓਏ ਹੋਏ ਹੋਏ, ਸਟਾਈਲ ਦੇਖ, ਆਹ ਦੇਖ, ਇੱਧਰ ਦੇਖ, ਆਹ ਸਟਾਈਲ ਹੈ ਵੀਰੇ।
ਇਹ ਵੀ ਉਹੀ ਪੋਕਟ ਵਾਲਾ ਨਵਾਂ ਡਿਜ਼ਾਈਨ ਬਾਜੂ ਤੇ,
ਨਹੀਂ, ਮੈਂ ਕਹਿੰਦਾ ਨਵਾਂ ਡਿਜ਼ਾਈਨ ਹੈ ਭਾਜੀ। ਉਹ ਦੇਖ ਬਾਜੂ ਦੇਖੋ ਜੀ, ਇਸ ਤਰ੍ਹਾਂ ਦੇ ਡਿਜ਼ਾਈਨ ਲੈਣੇ ਨਾ, ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਲੈਣੀਆਂ, ਮੈਂ ਨਹੀਂ ਕਹਿੰਦਾ ਬਾਈ ਕਿੱਥੇ ਮਿਲੂਗੀ।
ਸਹੀ ਹੈ ਜੀ।
ਬਾਈ ਜੀ, ਇਸ ਤਰ੍ਹਾਂ ਦੇ ਸੂਟ ਮੈਡਮ ਨੂੰ ਲਾਜ਼ਮੀ ਲੈ ਕੇ ਦਿਓ। ਬਾਈ ਜੀ, ਇਸ ਤਰ੍ਹਾਂ ਦੇ ਸੂਟ ਮੈਡਮ ਨੂੰ ਲਾਜ਼ਮੀ ਲੈ ਕੇ ਦਿਓ ਨਵੇਂ
ਇਹ ਬਾਜ਼ਾਰ 'ਚ ਭਾਜੀ ਨੌ ਨੌ ਦਸ ਦਸ ਹਜ਼ਾਰ ਦੇ ਮਿਲਦੇ ਆ ਆਪਣੇ।
ਆਪਣੇ ਕਿਤੇ ਮਿਲਣੇ
ਪੈਂਤੀ- ਪਹਿਲੀ ਗੱਲ ਤਾਂ ਮਿਲਦੇ ਹੀ ਨਹੀਂਗੇ, ਡਿਜ਼ਾਈਨ ਹੀ ਐਡੇ ਘੈਂਟ ਹੈ, ਚੰਡੀਗੜ੍ਹ ਵਾਲੇ ਡਿਜ਼ਾਈਨ ਹੈ ਜੀ।
ਨਹੀਂ ਮਿਲਣੇ ਬਾਈ, ਨਹੀਂ ਮਿਲਣੇ
ਚੰਡੀਗੜ੍ਹ ਤੁਸੀਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੇ ਡਿਜ਼ਾਈਨ ਮਿਲਣਗੇ ਤੇ ਗੋਠੀ ਵਾਲੇ ਦੇ ਦੇਣਗੇ ਪੈਂਤੀ ਸੌ ਦਾ।
ਭਾਜੀ। ਭਾਜੀ ਭਾਜੀ, ਜਿਹੜੀ ਸਕੀਮ ਚੱਲਦੀ ਹੈਪੀ ਲੋਹੜੀ ਦੀ, ਲੋਹੜੀ ਦੀ, ਗੁਰਪੁਰਬ ਦੀ, ਦੇਖੋ ਇਹ ਸਿਰਫ ਭੈਣਾਂ ਵਾਸਤੇ ਲਾਈ ਹੈ, ਸਿਰਫ ਭੈਣਾਂ ਵਾਸਤੇ ਲਾਈ ਹੈ।
ਹੈਪੀ ਗੁਰਪੁਰਬ ਦੀ, ਹੈਪੀ ਲੋਹੜੀ ਦੀ, ਹਾਂਜੀ ਸਕੀਮਾਂ ਬਹੁਤ ਲੱਗਦੀਆਂ ਆਪਣੇ।
Happy Lohri, happy Lohri, happy Lohri.
Happy Lohri ਦੀ ਸਕੀਮ ਲੱਗੀ ਹੋਈ ਹੈ, happy Lohri, happy Lohri, happy Lohri.